ਗੱਲ ਇਹ ਹੈ ਸੋਹਣਿਆ, ਮੇਰੀ ਗੱਲ ਸੁਣ। ਸਾਨੂੰ ਬੋਲਣਾ ਬੜਾ ਸੌਖਾ, ਕਲਾਕਾਰ ਨੂੰ ਬੋਲ ਦੇਣਾ, ਠੀਕ ਹੈ। ਜਿੰਨੇ ਵੀ ਕਮੈਂਟ ਕਰਦੇ ਸਾਰੇ ਪੜ੍ਹੀਦੇ ਅਸੀਂ, ਠੀਕ ਆ। ਮੈਂ ਤੈਨੂੰ ਦੱਸਦਾ ਇੱਕ ਗੱਲ ਸੁਣ, ਰਿਕਾਰਡ ਰੱਖੀ ਇਹ ਵੀ ਮੈਂ ਕਦੀ ਉਹਨੂੰ ਉਹਦੀ ਕਿਹਾ ਸੀ ਵੀ ਹਾਂ ਡਾਲਰਾਂ ਵਾਲਾ ਸਿਸਟਮ ਸੀਗਾ, ਠੀਕ ਆ। ਉਸ ਤੋਂ ਬਾਅਦ ਮੇਰਾ show ਸੀਗਾ ਰਾਮਾ ਮੰਡੀ ਜਲੰਧਰ, ਉੱਥੇ ਮੈਂ ਬੋਲਿਆ ਪੀਰਾਂ ਦੇ ਮੇਲੇ ਤੇ, ਮੈਂ ਕਿਹਾ ਸਿੱਧੂ ਭਰਾ ਆਪਣਾ ਕੋਈ ਚੱਕਰ ਨਹੀਂ ਹੈਗਾ। ਉੱਦਣ ਗੈਰੀ ਬਾਈ ਦੀ ਮੰਮੀ ਦੀ ਡੈਥ ਹੋਈ ਸੀਗੀ, ਉਹ ਵੀਡੀਓ ਕਿਸੇ ਨੇ ਚੱਕੀ ਨਹੀਂ, ਪਿਛਲੀ ਚੱਕ ਕੇ ਯਾਰ ਪਤਾ ਨਹੀਂ ਲੋਕਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ, ਵਿਹਲੇ। ਇੰਨੇ ਹੀ ਤੁਹਾਨੂੰ ਸਿੰਗਰਾਂ ਨੂੰ ਬੋਲਣ ਦਾ ਚੱਕਰ ਆ, ਜਿਨ੍ਹਾਂ ਨਾਲ ਪੰਗਾ ਲੈਣਾ ਉਹਨਾਂ ਨਾਲ ਲੈ ਕੇ ਦੇਖੋ। ਤੁਹਾਨੂੰ ਦੁੱਖ ਆ ਭਰਾਵੋ, ਸਾਨੂੰ ਵੀ ਦੁੱਖ ਆ, ਠੀਕ ਆ। ਉਦੋਂ ਕੁਛ ਗੱਲ ਹੋਰ ਸੀ, ਹੁਣ ਗੱਲ ਕੁਛ ਹੋਰ ਆ। ਕਲਾਕਾਰ ਗਏ ਤਾਂ ਸਭ ਨੂੰ ਦੁੱਖ ਹੁੰਦਾ ਭਰਾਵੋ। ਅਮਰ ਸਿੰਘ ਚਮਕੀਲੇ ਦਾ ਵੀ ਦੁੱਖ ਆ ਸਾਨੂੰ। ਸਿੱਧੂ ਮੂਸੇਵਾਲੇ ਨੂੰ ਤਾਂ ਆਪਾਂ ਜਾਣਦੇ ਆ, ਅਮਰ ਸਿੰਘ ਚਮਕੀਲਾ ਤਾਂ ਕਦੋਂ ਦੇ ਪੂਰੇ ਹੋਏ ਵੇ ਆ, ਉਹਨਾਂ ਦਾ ਵੀ ਸਾਨੂੰ ਦੁੱਖ ਆ। ਸਾਰਾ ਜੋ ਸਰਦੂਲ ਸਾਹਿਬ ਗਏ ਆ, ਉਹਨਾਂ ਦਾ ਵੀ ਦੁੱਖ ਆ, ਠੀਕ ਹੈ। ਔਰ ਕਲਾਕਾਰ ਕਿਉਂ ਗਾਉਂਦਾ ਸਟੇਜ ਤੇ, ਯਾਦ ਰੱਖਣਾ ਸਾਡਾ ਫਰਜ਼ ਆ ਬਈ। ਅਸੀਂ ਲੋਕਾਂ ਦੇ ਦਿਮਾਗ ਚੋਂ ਭੁਲਾਉਣਾ ਨਹੀਂ ਸਿੱਧੂ, ਯਾਦ ਕਰਾਉਣਾ ਹਰ ਵਕਤ, ਹਨਾ। ਇਸੇ ਵਕਤ ਇਹ ਹੈ ਕਿ ਜਿੱਦਣ ਵੀਡੀਓ ਪੈ ਗਈ ਉਦਣ ਹੀ ਹੁਣ ਮੈਂ ਗਾਊਂਗਾ। ਹੈ ਮੇਰਾ ਉਹ ਛੋਟਾ, ਮੇਰੇ ਤੋਂ ਛੋਟਾ ਉਮਰ 'ਚ, ਉਹ ਉਮਰ ਮੇਰੇ, ਮੈਂ ਉਦਾਂ ਹੀ ਲੱਗਦਾ ਲਿੱਸਾ ਜਿਹਾ, ਬਹੁਤ ਉਮਰ ਹੈ ਮੇਰੀ, ਉਹ ਮੇਰੇ ਤੋਂ ਛੋਟਾ। ਸਾਡੀ ਗੱਲ ਵੀ ਹੋਈ ਆ। ਹੁਣ ਇਹ ਤਾਂ ਹੈ ਨਹੀਂ ਕਿ ਮੈਂ ਵੀਡੀਓ ਪਾਉਂਦਾ ਵੀ ਹਾਂ ਭਾਈ ਸਿੱਧੂ ਮਿਲ ਗਿਆ, ਠੀਕ ਆ, ਅਸੀਂ ਹੈਲੋ ਹਾਈ ਹੋਈ, ਦੋ ਤਿੰਨ ਵਾਰੀ ਮਿਲੇ ਆ, ਠੀਕ ਹੈ, ਨਾਰਮਲੀ ਵੀਡੀਓ ਕਾਲ ਤੇ ਵੀ ਗੱਲ ਹੋਈ ਹੈ ਭਰਾ ਨਾਲ। ਬਾਕੀ ਪਤਾ ਨਹੀਂ ਤਾਂ ਬਾਹਲੇ ਖਰੇ ਆ ਵੀ ਲੋਕ ਬਈ, ਸੱਚੀ ਦੱਸਾਂ ਕਿਸੇ ਦੇ ਮਿੱਤ ਨਹੀਂ ਹੈਗੇ। ਹੈਂ ਹੈਂ, ਚੱਲ ਉਹ ਵੀ ਭਰਾ ਜਿਉਂਦੇ ਰਹਿਣ, ਜਿਹੜੇ ਵੀਡੀਓ ਜੋੜ ਜੋੜ ਪਾਉਂਦੇ ਆ, ਜਿਉਂਦੇ ਰਹਿਣ ਦੇ। ਆ ਯਾਰ ਦਰਬਾਰੀ ਆ ਦੂਜੇ ਸਫੇ ਤੋਂ। ਹੋ ਰੱਬਾ ਮੈਂ ਪਿਆਰ ਕੀਤਾ, ਤੂੰ ਦੱਸ ਕਰਿਆ ਕਿ ਨਹੀਂ ਕਰਿਆ? ਜੇ ਨਹੀਂ ਕਰਿਆ ਤਾਂ ਕਰੀ ਵੀ ਨਾ ਪਛਤਾਵੇਂਗਾ। ਮੈਂ ਤਾਂ ਮਰ ਕੇ ਤੇਰੇ ਕੋਲ ਆ ਜਾਊਂਗਾ, ਤੂੰ ਦੱਸ ਕਿੱਥੇ ਜਾਵੇਂਗਾ? ਓ ਮੈਂ ਤਾਂ ਮਰ ਕੇ ਤੇਰੇ ਕੋਲ ਆ ਜਾਊਂਗਾ, ਤੂੰ ਦੱਸ ਕਿੱਥੇ ਜਾਵੇਂਗਾ?
ਤੂੰ ਸੱਜਣਾ ਰੱਬ ਦੇ ਨਾਂ ਵਰਗਾ ਤੇ ਆਉਂਦੇ ਜਾਂਦੇ ਸਾਹ ਵਰਗਾ। ਤੂੰ ਸੱਜਣਾ ਰੱਬ ਦੇ ਨਾਂ ਵਰਗਾ ਤੇ ਆਉਂਦੇ ਜਾਂਦੇ ਸਾਹ ਵਰਗਾ। ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ ਕਰ ਕੀ ਨਹੀਂ ਸਕਦੇ। ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ। ਕੀ ਗੱਲ ਹੈ, ਕੀ ਗੱਲ ਹੈ? ਹੈਂ, ਇਹਨਾਂ ਨੂੰ ਨਾ ਕੁਛ ਕਿਹਾ ਕਰੋ, ਮਸਾਂ ਹੀ ਆਉਂਦੇ ਆ ਇਹ ਸਾਡੇ ਨਾਲ, ਨਹੀਂ ਤਾਂ ਕੁੜਤੇ ਪਾੜ। ਹਾਂਜੀ, ਫੋਟੋ ਕਰਾਓ, ਐਲਬਮ ਕਰਾਈਏ, ਵਿਆਹ ਵਾਲੀ ਐਲਬਮ ਬਣਾ ਲਈਏ ਆਪਾਂ। ਮੇਰਾ ਹੋ ਗਿਆ। ਲਵ you ਸੋਹਣਿਆ, ਲਵ you ਮੇਰੀ ਜਾਨ, ਲਵ you ਭਰਾ। ਹਾਂ, ਅੱਛਾ, ਜਦੋਂ ਮੈਂ ਨਵਾਂ ਨਵਾਂ ਕਲਾਕਾਰ ਬਣਿਆ ਨਾ, ਮੈਨੂੰ ਬੜੇ ਭਰਾਵਾਂ ਦੇ ਮੈਸੇਜ ਆਏ, ਕਹਿੰਦੇ ਭਾਜੀ ਤੇਰਾ ਗਾਣਾ ਸੁਣ ਕੇ ਰੋਈ ਜਾਂਦੇ। ਮੈਂ ਕਿਹਾ ਯਾਰ ਮੈਂ ਇੰਨਾ ਮਾੜਾ ਗਾਤਾ, ਤੁਸੀਂ ਰੋਈ ਜਾਂਦੇ ਹੋ? ਕਹਿੰਦਾ ਨਹੀਂ ਨਹੀਂ ਭਾਜੀ, ਤੁਸੀਂ ਬਹੁਤ ਸੋਹਣਾ ਗਾਇਆ। ਮੈਂ ਕਿਹਾ ਫਿਰ ਰੋਣਾ ਕਿਉਂ ਆ? ਕਹਿੰਦਾ ਭਾਜੀ ਜਿਸ ਤਾਂ ਲੱਗੀਆਂ ਸੋਈ ਜਾਣੇ। ਮੈਂ ਕਿਹਾ ਯਾਰ ਟੁੱਟਿਆ ਲੱਗਦਾ ਕਿਸੇ ਪਾਸਿਓਂ। ਕਹਿੰਦਾ ਖਾਸ ਕਰਕੇ ਭਾਜੀ ਤੇਰੀ ਆਹ ਗੱਲ ਤੋਂ ਬਹੁਤ ਰੋਈਦਾ। ਮੈਂ ਕਿਹੜੀ ਤੇ? ਹਾਏ ਕੱਲੇ ਕਰੇ ਆ ਸੱਜਣਾ ਕੋਈ ਗਲ ਨਾਲ ਲਾਉਂਦਾ ਨਹੀਂ, ਹੋ ਸੌ ਤੇਰੀ ਦੁੱਖ ਡਾਢੇ ਨੇ ਕੋਈ ਦਰਦ ਵੰਡਾਉਂਦਾ ਨਹੀਂ। ਹੁਣ ਤੇਰੇ ਬਾਝੋਂ ਦਿਲ ਦੇ ਜ਼ਖਮਾਂ ਨੂੰ, ਤੇਰੇ ਬਾਝੋਂ ਅਸੀਂ ਜ਼ਖਮਾਂ ਨੂੰ ਕੱਲੇ ਸੀ ਨਹੀਂ ਸਕਦੇ। ਹਾਏ ਓਏ ਤੇਰੇ ਬਿਨ ਮਰ ਤਾਂ ਸਕਦੇ ਆਂ, ਗਿੱਦੜਬਾਹੇ ਬਿਨਾਂ ਜੀ ਨਹੀਂ ਸਕਦੇ। ਇੱਕ ਵਾਰੀ ਵੀ ਗਿੱਦੜਬਾਹੇ ਦੇ ਨਾਂ ਤੇ ਤਾੜੀਆਂ ਮਾਰੋ ਸਾਰੇ ਜਣੇ।
ਹਾਂਜੀ, ਨਾ ਜੀ, ਹੁਣ ਨਹੀਂ। ਤੁਸੀਂ ਤਾਂ ਗੇੜੇ ਨਾ ਕਹਿ ਦੇਣਾ, 2 ਮਿੰਟ ਰੁਕੋ ਤਾਂ ਸਹੀ ਥੋੜਾ ਜਿਹਾ। ਅੱਛਾ, ਮੈਂ ਸੱਜਣਾ song ਕੀਤਾ, ਉਸ ਤੋਂ ਬਾਅਦ ਮੈਂ ਗਾਣੇ ਕਰਾਂ, ਮੇਰਾ ਚੱਲੇ ਨਾ ਗਾਣਾ। ਫੇਰ ਗਾਣਾ ਕੀਤਾ, ਫੇਰ ਨਾ ਚੱਲਿਆ। ਯਾਰ ਮੈਂ ਕਿਹਾ ਬੜਾ ਦੁਬਿਧਾ 'ਚ ਫਸੇ ਯਾਰ, ਗਾਣੇ ਨਹੀਂ ਚੱਲ ਰਹੇ, ਕੀ ਚੱਕਰ ਪੈ ਗਿਆ? ਮੈਂ ਕਿਹਾ ਤਾਂ ਪੰਗਾ ਲੈ ਲਿਆ। ਮੈਂ ਕੰਮ ਕਰਦਾ ਸੀ ਬਿਲਡਿੰਗ ਦਾ ਜੀ, ਬੱਸਾਂ ਨਹੀਂ ਬਣਾਉਂਦੇ, ਸਾਡੇ ਪਿੰਡ ਬੱਸਾਂ ਬਣਾਉਂਦੇ ਆ, ਬਿਲਡਿੰਗ ਕਰਦੇ ਹੁੰਦੇ ਨਾ ਬਿਲਡਿੰਗ, ਉਹ ਕੰਮ ਕਰਦਾ ਹੁੰਦਾ ਸੀ ਮੈਂ। ਮੈਂ ਕਿਹਾ ਨਾ ਤਾਂ ਹੁਣ ਉਹ ਦੁਬਾਰਾ ਕੰਮ ਕਰਨ ਜੋਗੇ ਆ, ਨਾ ਗਾਣਾ ਚੱਲਦਾ, ਕੀ ਚੱਕਰ ਪੈ ਗਿਆ ਮਿੱਤਰੋ? ਉਸ ਤੋਂ ਬਾਅਦ ਜਮਾ ਅੱਕਿਆ ਵਾ, ਹੰਭਿਆ ਵਾ, ਉਸ ਮੇਲੇ ਤੇ ਪਹੁੰਚ ਕੇ ਜਿੱਥੇ ਮੈਂ ਡਾਲਰ ਗਾਇਆ। ਜਦੋਂ ਡਾਲਰ ਗਾਇਆ ਫਿਰ ਬੱਲੇ ਬੱਲੇ ਹੋ ਗਈ ਤੜਕੇ ਨੂੰ। ਫਿਰ ਸਾਰੇ live ਨੂੰ ਪਿਆਰ ਦਿੱਤਾ ਤੁਸੀਂ, ਇੱਕ live ਨੂੰ ਬੜਾ ਪਿਆਰ ਦਿੱਤਾ। ਹਰ ਰੋਇਆ ਬਥੇਰੇ, ਉਹਨੂੰ ਨੀ ਦਿਸੇ ਹਾਂ ਗਮ ਸਾਡੇ ਜਿਹੜੇ, ਉਹਨੂੰ ਨੀ ਦਿਸੇ। ਉਹਦੇ ਜ਼ੁਲਮ ਦੀ ਕੋਈ ਸਿਖਰ ਵੀ ਨਹੀਂ, ਉਹਨੂੰ ਮੇਰਾ ਕੋਈ ਬੁੱਲਾਂ ਤੇ ਮੇਰਾ ਜ਼ਿਕਰ ਵੀ ਨਹੀਂ, ਉਹਨੇ ਸਾਬਿਤ ਕਰ ਦਿੱਤਾ। ਯਕੀਨ ਹੈ ਮੈਨੂੰ ਸ਼ੱਕ ਵੀ ਨਹੀਂ, ਉਹਦੀ ਰੋਈ ਹੋਣੀ ਅੱਖ ਵੀ ਨਹੀਂ, ਮੇਰਾ ਪਿਆਰ ਉਹਦੇ ਲਈ ਕੱਖ ਵੀ ਨਹੀਂ, ਉਹਨੇ ਸਾਬਿਤ ਕਰ ਦਿੱਤਾ। ਦਿੱਤਾ।